ਮੈਨੂੰ ਖੇਲਣਾ ਤਾਂ ਹੁੰਦਾ ਨਹੀਂ, ਇੱਦਾਂ ਇੱਦਾਂ ਕਰੀ ਜਾ ਰਿਹਾ, ਮੈਂ ਚੀਜ਼ਾਂ ਥੋੜੀ ਨਾ ਚਲਾਉਣੀਆਂ ਨੇ।
ਮੇਰੇ ਪਾਪਾ ਤੇ ਨਾ ਸਿਰਫ ਮੇਰਾ ਹੱਕ ਆ, ਇਹੀ ਮੇਰੀ ਮੰਮਾ ਤੇ ਇਹੀ ਮੇਰੇ ਪਾਪਾ।
ਹੁਣ ਅਫਸੋਸ ਕਰਨ ਦਾ ਕੋਈ ਫਾਇਦਾ ਨਹੀਂ, ਜੋ ਹੋਣਾ ਸੀ ਹੋ ਗਿਆ।
ਵੀ ਭੂਆ ਮਾਰੂ ਕੁਛ ਨਹੀਂ ਕਹਿਣਾ।
ਪੁੱਤ, ਤੈਨੂੰ ਡਰ ਨਹੀਂ ਲੱਗਦਾ? ਜੇ ਤੇਰੀ ਮਾਂ ਨੇ ਤੈਨੂੰ ਦੇਖ ਲਿਆ, ਉਹ ਤੈਨੂੰ ਫੇਰ ਬੋਲੂਗੀ।
ਤੁਸੀਂ ਮੇਰੀ ਦਾਦੀ ਨਹੀਂ, ਤੁਸੀਂ ਮੇਰੀ ਦੋਸਤ ਹੋ, ਹੈਲੋ ਫਰੈਂਡ ਆ।
ਚਾਲੀ, ਇਕਿਆਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ। ਆ ਲੈ ਪੁੱਤ, ਇਸ ਮਹੀਨੇ ਦਾ ਕਿਰਾਇਆ।
ਬਹੁਤ ਬਹੁਤ ਧੰਨਵਾਦ ਮੰਮੀ ਜੀ। ਬਸ ਇੱਕ ਉਹ ਦੁਕਾਨ ਖਾਲੀ ਕਰਾਉਣ ਨੂੰ ਕਿਹਾ ਸੀ ਨਾ, ਉਹ ਤੁਸੀਂ ਦੇਖ ਲਿਓ, ਕਿਉਂਕਿ ਮੇਰੇ ਕਹਿਣ ਦੇ ਵਿੱਚ ਤੇ ਤੁਹਾਡੇ ਕਹਿਣ ਦੇ ਵਿੱਚ ਫਰਕ ਤਾਂ ਹੈ ਨਾ।
ਓ ਪੁੱਤ, ਤੂੰ ਨਾ ਟੈਨਸ਼ਨ ਨਾ ਲੈ, ਆ ਤੇਰੀ ਮਾਂ ਬੈਠੀ ਆ ਨਾ, ਚੜੇ ਮਹੀਨੇ ਤੈਨੂੰ ਦੁਕਾਨ ਖਾਲੀ ਮਿਲੂਗੀ। ਤੂੰ ਤਾਂ ਆਪਣੇ ਕੰਮ ਬਾਰੇ ਸੋਚ ਕਿ ਉਹ ਕੀ ਕਰਨਾ ਤੂੰ।
ਮੰਮੀ ਜੀ, ਅਸੀਂ ਸੋਚਿਆ ਵੀ ਕੱਪੜੇ ਦਾ ਕੰਮ ਕਿਉਂ ਨਾ ਕਰ ਲਈਏ। ਦੇਖੋ ਹੁਣ ਲੋਕਾਂ ਨੇ ਕੱਪੜੇ ਪਾਉਣੇ ਹੀ ਪਾਉਣੇ ਆ ਤੇ ਕੰਮ ਸਾਡਾ ਫਿਰ ਚੱਲਣਾ ਹੀ ਚੱਲਣਾ।
ਹਾਂ ਪੁੱਤ, ਆ ਤਾਂ ਬਹੁਤ ਵਧੀਆ ਕੰਮ ਆ, ਪਰ ਇੱਕ ਗੱਲ ਯਾਦ ਰੱਖੀ, ਤੇਰੀ ਦੁਕਾਨ ਤੋਂ ਪਹਿਲਾ ਸੂਟ ਮੈਂ ਲੈਣਾ, ਮੁੱਕਰੀ ਨਾ।
ਲੈ ਦੱਸ ਮੰਮੀ ਜੀ, ਤੁਸੀਂ ਇੱਕ ਸੂਟ ਛੱਡੋ, ਤੁਸੀਂ ਦਸ ਸੂਟ ਲਿਓ, ਸਾਰੀ ਦੁਕਾਨ ਹੀ ਤੁਹਾਡੀ ਆ।
ਓਏ ਬਸ ਕਰੋ। ਉਹ ਕੀ ਹੈ, ਤੁਸੀਂ ਐਵੇਂ ਹੱਸੀ ਜਾਂਦੇ ਆ, ਦੰਦ ਪਾੜੀ ਜਾਂਦੇ ਹੋ। ਉਹ ਮਾੜੀ ਮੋਟੀ ਤੁਹਾਨੂੰ ਕੋਈ ਸ਼ਰਮ ਹੈ ਕਿ ਨਹੀਂ ਹੈਗੀ?
ਹੁਣ ਕੀ ਗੱਲ ਹੋ ਗਈ ਪਾਪਾ ਜੀ, ਆਂਦੇ ਹੀ ਕਿਉਂ ਬੋਲਣ ਲੱਗ ਗਏ? ਗੱਲ ਤਾਂ ਦੱਸੋ ਕੀ ਆ?
ਉਹ ਕਿਵੇਂ ਅਣਜਾਣ ਬਣਦੀ ਐ? ਉਹ ਤੈਨੂੰ ਪਤਾ ਤੂੰ ਅੰਮੂ ਨੂੰ ਸਾਂਭਣ ਦੀ ਜ਼ਿੰਮੇਵਾਰੀ ਲਈ ਐ, ਉਹ ਬਾਹਰ ਉਹ ਗਵੰਡੀਆਂ ਦੇ ਮੁੰਡੇ ਨਾਲ ਲੜਦਾ ਫਿਰਦਾ।
ਲੈ ਦੱਸੋ ਪਾਪਾ ਜੀ, ਉਹ ਜਵਾਕ ਆ, ਜਵਾਕ ਸੌ ਵਾਰੀ ਆਪਸ ਚ ਲੜਦੇ ਆ, ਆਪਸ ਚ ਖੇਡਦੇ ਆ।
ਤੈਨੂੰ ਅੱਜ ਨਹੀਂ ਪਤਾ ਲੱਗਦਾ, ਤੈਨੂੰ ਉਦੋਂ ਪਤਾ ਲੱਗੂ ਜਦੋਂ ਅੰਮੂ ਦੇ ਉਲਾਂਭੇ ਘਰ ਆਉਣ ਲੱਗ ਪਏ।
ਉਹ ਕਿਤੇ ਨਹੀਂ ਲਾਂਭੇ ਆਉਂਦੇ, ਤੂੰ ਤਾਂ ਜਵਾਕ ਦੇ ਮਗਰ ਐ ਪਿਆ ਹੋਇਆ ਜਿਵੇਂ ਉਹ ਡਾਂਗਾ ਚਲਾ ਕੇ ਆਇਆ ਹੁੰਦਾ।
ਉਹ ਨਾ ਵਿਗਾੜ, ਨਾ ਵਿਗਾੜ ਉਹਨੂੰ, ਉਹ ਅਜੇ ਨਿਆਣਾ ਹੈ, ਉਹਨੂੰ ਚੰਗੇ ਮਾੜੇ ਦੀ ਪਰਖ ਨਹੀਂ ਹੈਗੀ। ਪਰ ਤੂੰ ਤਾਂ ਤੂੰ ਤਾਂ ਸਮਝਦਾਰ ਹੈ।
ਉਹ ਜੇ ਮੈਨੂੰ ਚੰਗੇ ਮਾੜੇ ਦੀ ਪਰਖ ਆ ਨਾ, ਤਾਂ ਹੀ ਉਹਨੂੰ ਘਰੋਂ ਬਾਹਰ ਭੇਜਿਆ, ਤਾਂ ਕਿ ਉਹ ਬਾਹਰ ਖੇਡੇ, ਉਹਦਾ ਮਨ ਕੁਝ ਹੋਰ ਹੋਵੇ, ਤੇ ਤੂੰ ਤੂੰ ਇਹਨੂੰ ਪੁੱਠੇ ਪਾਸੇ ਲੈ ਜਾ।
ਉਹ ਪੁੱਠੇ ਪਾਸੇ? ਉਹ ਪੁੱਠੀਆਂ ਗੱਲਾਂ ਤਾਂ ਤੁਸੀਂ ਅੰਮੂ ਦੇ ਦਿਮਾਗ 'ਚ ਭਰੀ ਜਾਂਦੇ ਹੋ। ਮੈਨੂੰ ਤਾਂ ਐ ਸੀ ਸੋਨੀ ਤੂੰ ਆ ਗਈ ਆ ਨਾ, ਅੰਮੂ ਦੀ ਜਿਹੜੀ ਸੰਭਾਲ ਹੈ ਨਾ ਬੜੀ ਚੰਗੀ ਤਰ੍ਹਾਂ ਹੋ ਜਾਏਗੀ। ਪਰ ਨਾ, ਮੈਂ ਇੱਥੇ ਵੀ ਗਲਤ ਸੀ। ਤੂੰ ਵੀ ਆਪਣੀ ਮਾਂ ਵਾਂਗੂ ਪਤਾ ਨਹੀਂ ਕਿਹੜੇ ਕੰਨ ਭਰਦੀ ਐ, ਜਿਹੜਾ ਅੰਮੂ ਆਪਣੀ ਮਾਂ ਦੇ ਖਿਲਾਫ ਹੋ ਗਿਆ।
ਬਾਪੂ ਜੀ, ਕੀ ਉਹਨੂੰ ਮੈਂ ਉਹਦੀ ਮਾਂ ਦੇ ਖਿਲਾਫ ਕਰਤਾ? ਬਸ ਇਹੀ ਹੈ ਨਾ ਕਿ ਹੁਣ ਉਹ ਆਪਣੀ ਮਾਂ ਨੂੰ ਯਾਦ ਨਹੀਂ ਕਰਦਾ। ਤੁਸੀਂ ਮੇਰੀ ਪਰਵਰਿਸ਼ ਤੇ ਤੋਹਮਤਾਂ ਨਾ ਲਾਓ ਬਾਪੂ ਜੀ।
ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਸਾਡੇ ਲਈ ਨਾ ਮੁੰਡਾ ਖੁਸ਼ ਰਹਿਣਾ ਜ਼ਰੂਰੀ ਆ। ਸਾਨੂੰ ਚਾਹੇ ਇਸ ਲਈ ਨਾ ਜੋ ਮਰਜ਼ੀ ਕਰਨਾ ਪਵੇ, ਅਸੀਂ ਉਹ ਕਰਾਂਗੇ। ਜਦੋਂ ਮੁੰਡਾ ਰੋਂਦਾ ਸੀ ਉਹ ਤੇ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ, ਹੁਣ ਜੇ ਮੁੰਡਾ ਹੱਸਦਾ ਆ ਤੇ ਤਾਂ ਉਹ ਵੀ ਬਰਦਾਸ਼ਤ ਨਹੀਂ ਹੁੰਦਾ।
ਤੁਹਾਡੇ ਲਈ ਮੁੰਡਾ ਸਿਰਫ ਖੁਸ਼ ਹੋਣਾ ਹੀ ਜ਼ਰੂਰੀ ਹੈ। ਉਹ ਕਿੱਦਾਂ ਖੁਸ਼ ਰੱਖਣਾ ਉਹ ਮਾਇਨੇ ਨਹੀਂ ਰੱਖਦਾ। ਤੁਸੀਂ ਅੰਮੂ ਨੂੰ ਝੂਠ ਬੋਲਿਆ ਕਿ ਉਹਦੀ ਮਾਂ ਉਹਨੂੰ ਛੱਡ ਕੇ ਚਲੀ ਗਈ, ਜਦ ਕਿ ਤੇਰੀ ਮਾਂ ਨੇ ਅੰਮੂ ਨੂੰ ਧੱਕੇ ਨਾਲ ਖੋਇਆ। ਉਹ ਤਾਂ ਅੰਮੂ ਨੂੰ ਮਿਲਣ ਦੀ ਕੋਸ਼ਿਸ਼ ਕਰਦੀ ਰਹੀ।
ਮਾਫ ਕਰਿਓ ਬਾਪੂ ਜੀ, ਤੁਹਾਨੂੰ ਹਜੇ ਵੀ ਆਪਣੀ ਨੂੰਹ ਦਾ ਹੇਜ ਮਾਰਦਾ? ਮੈਨੂੰ ਆਈ ਨੂੰ ਇੱਕ ਹਫ਼ਤੇ ਤੋਂ ਉੱਤੇ ਹੋ ਗਿਆ, ਮੈਂ ਤਾਂ ਕਦੇ ਦੇਖਿਆ ਨਹੀਂ ਉਹਨੇ ਅੰਮੂ ਨੂੰ ਮਿਲਣ ਦੀ ਕੋਸ਼ਿਸ਼ ਵੀ ਕੀਤੀ ਹੋਵੇ। ਸਗੋਂ ਸੁਣਨ ਚ ਆਇਆ ਉਹ ਦੂਜਾ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਤੁਰ ਗਈ। ਜਦ ਉਹੀ ਭੁੱਲ ਗਈ ਨਾ, ਹੁਣ ਤੁਸੀਂ ਵੀ ਇਸ ਘਰ ਵਿੱਚ ਉਹਦਾ ਨਾਮ ਨਹੀਂ ਲੈਣਾ।
ਓ ਮਾਤਾ, ਉਹ ਮਾੜਾ ਜਿਹਾ ਬੈਠ ਕੇ ਝਾੜੂ ਲਾ ਲੈ, ਬੈੱਡ ਥੱਲਿਓਂ ਆ ਸੋਫਿਆਂ ਥੱਲੋਂ ਕੂੜਾ ਨਿਕਲਦਾ ਨਹੀਂ।
ਪੁੱਤ, ਮੇਰੇ ਤੋਂ ਬੈਠ ਕੇ ਝਾੜੂ ਲੱਗਦਾ ਨਹੀਂ, ਕਿਉਂਕਿ ਮੇਰੇ ਗੋਡੇ ਦੁਖਦੇ ਆ।
ਦੁਖਦੇ ਤੇਰੇ ਗੋਡੇ? ਹੋ ਮਾਤਾ, ਐਵੇਂ ਬਹਾਨੇ ਨਾ ਮਾਰਿਆ ਕਰ। ਹੁਣੇ ਤੈਨੂੰ ਕਵਾਂ ਨਾ ਜਾ ਕੇ ਪੰਮੀ ਨੂੰ ਮਿਲਿਆ, ਦੇਖੀ ਕਿੱਦਾਂ ਭੱਜੀ ਜਾਂਦੀ, ਫੇਰ ਤੇਰੇ ਗੋਡੇ ਨਹੀਂ ਦੁਖਣੇ।
ਹਰਪ੍ਰੀਤ, ਹਰ ਗੱਲ ਦੇ ਵਿੱਚ ਪੰਮੀ ਨੂੰ ਘੜੀਸਣਾ ਜ਼ਰੂਰੀ ਹੁੰਦਾ? ਉਹਨੇ ਤੇਰਾ ਵਿਗਾੜਿਆ ਕੀ ਆ? ਹੁਣ ਤਾਂ ਉਹ ਆਪਣੇ ਘਰੇ ਆ, ਹੁਣ ਤਾਂ ਉਹਨੂੰ ਬਖਸ਼ ਦੇ।
ਹੋ ਮਾਤਾ, ਉਹ ਜਿਹੜੀਆਂ ਤੇਰੀ ਧੀ ਨੇ ਗਲਤੀਆਂ ਕੀਤੀਆਂ ਨੇ ਉਹ ਬਖਸ਼ਣ ਲਾਇਕ ਹੈ ਨਹੀਂ। ਚੱਲ ਫਟਾਫਟ ਹੁਣ ਤੂੰ ਝਾੜੂ ਲਾ, ਹਜੇ ਰਸੋਈ 'ਚ ਵੀ ਬਹੁਤ ਕੰਮ ਪਿਆ। ਬੈੱਡ ਥੱਲਿਓਂ। ਹੂੰ
ਭੈਣੇ ਘਰੀ ਐ? ਹਾਂ ਭੈਣੇ, ਤੂੰ ਝਾੜੂ ਲਾਉਣ ਲੱਗੀ ਪਈ ਐ, ਤੇਰੀ ਨੂੰਹ ਕਿੱਥੇ ਐ?
ਨੋ ਨੋ।
ਮੰਮੀ ਜੀ, ਤੁਹਾਨੂੰ ਕਿੰਨੀ ਵਾਰੀ ਕਿਹਾ ਮੈਂ ਝਾੜੂ ਆਪੇ ਲਾ ਲੈਣੀ ਆ, ਤੁਹਾਡੇ ਗੋਡੇ ਦੁਖਦੇ ਨੇ, ਤੁਸੀਂ ਆਰਾਮ ਕਰੋ। ਪਰ ਤੁਸੀਂ ਵੀ ਨਾ ਕੋਈ ਗੱਲ ਨਹੀਂ ਸੁਣਦੇ। ਉੱਠੋ ਉੱਠੋ।
ਉਠੋ, ਹੁਣ ਤੁਸੀਂ ਝਾੜੂ ਨਹੀਂ ਲਾਣਾ। ਆਂਟੀ ਜੀ, ਤੁਸੀਂ ਕਦੋਂ ਆਏ? ਪਤਾ ਹੀ ਨਹੀਂ ਲੱਗਿਆ।
ਹੁਣੇ ਆਈਆਂ ਪੁੱਤ। ਤੂੰ ਤਾਂ ਆਪਣੀ ਸੱਸ ਦਾ ਬਾਹਲੀ ਫਿਕਰ ਕਰਦੀ ਐ। ਹੈਂ ਚੰਨੀਏ, ਕਰਮ ਵਾਲੀ ਐ ਤੂੰ, ਜਿਹੜੀ ਤੈਨੂੰ ਪਿਆਰ ਕਰਨ ਨੂੰ ਮਿਲੀ ਐ।
ਹਾਂ ਭੈਣੇ, ਬਹੁਤ ਕਰਮ ਵਾਲੀ ਹੈ, ਬਸ ਐਦਾਂ ਦੇ ਕਰਮ ਹੋਰ ਕਿਸੇ ਦੇ ਨਾ ਹੋਣ।
ਚੱਲ ਵਧੀਆ, ਮੈਂ ਤਾਂ ਕਹਿੰਦੀ ਆ ਥੋੜਾ ਸੱਸ ਨੂੰਹਾਂ ਦਾ ਐਦਾਂ ਹੀ ਪਿਆਰ ਬਣਿਆ ਰਹੇ।
ਐਦਾਂ ਹੀ ਹੈ ਫਿਰ, ਉਹ ਸਾਡੇ ਦੋਨਾਂ 'ਚ ਤੇ ਪਿਆਰ ਹੀ ਇੰਨਾ, ਉਹ ਕੋਈ ਸੂਈ ਵੀ ਨਹੀਂ ਕੱਢ ਸਕਦਾ। ਵੈਸੇ ਆਂਟੀ, ਤੁਸੀਂ ਕਿਵੇਂ ਆਏ ਹੋ? ਕੋਈ ਕੰਮ ਸੀ?
ਮੈਂ ਕਿਸੇ ਕੰਮ ਨੂੰ ਹੀ ਆਵਾਂ? ਮੈਂ ਤਾਂ ਆਪਣੀ ਭੈਣ ਨੂੰ ਮਿਲਣ ਆਈ ਸੀ। ਨਾ ਸਾਰੀਆਂ ਗੱਲਾਂ ਖੜਾ ਕੇ ਕਰਨੀਆਂ ਨੇ, ਬੈਠਣ ਨੂੰ ਨਹੀਂ ਕਹਿਣਾ।
ਆਜੋ ਆਜੋ, ਬੈਠੋ ਤੁਸੀਂ।
ਆ ਬਣੀ ਨਾ ਗੱਲ। ਮੈਨੂੰ ਤਾਂ ਤੇਰੀ ਨਣਦ ਬਾਰੇ ਪਤਾ ਲੱਗਿਆ ਸੀ, ਮੈਂ ਤਾਂ ਉਹਦੀ ਖਬਰਸਾਰ ਲੈਣ ਆਈ ਸੀ। ਕਿੱਥੇ ਆ ਉਹ? ਦਿਖਦੀ ਹੋਈ ਨਹੀਂ।
ਹੋ ਦਿਖਣਾ ਕਿੱਥੇ ਆ ਉਹਨੇ, ਉਹ ਤਾਂ ਆਪਣੇ ਸਹੁਰੇ ਘਰ ਚਲੀ ਗਈ।
ਹੈਂ, ਮਹੱਲੇ ਤਾਂ ਕਹਿੰਦੇ ਨੇ ਤੁਸੀਂ ਲੈ ਕੇ ਆਏ ਹੋ, ਤੂੰ ਕਹਿੰਦੀ ਆ ਚਲੀ ਗਈ।
ਆਂਟੀ, ਉਹ ਪਹਿਲਾਂ ਜਿੱਥੇ ਵਿਆਹੀ ਸੀ ਨਾ, ਉਹ ਉੱਥੇ ਨਹੀਂ ਗਈ, ਉਹ ਉਹਦਾ ਦੂਜਾ ਵਿਆਹ ਕੀਤਾ ਤਾਂ ਤੋਰੀ ਹੈ।
ਬੂ, ਤੁਸੀਂ ਦੂਜਾ ਵਿਆਹ ਕਰਤਾ ਉਹਦਾ? ਐਡੀ ਛੇਤੀ ਉਹ ਮੰਨ ਵੀ ਗਈ ਵਿਆਹ ਕਰਾਉਣ ਨੂੰ?
ਹਾਂ ਆਂਟੀ ਜੀ, ਹੁਣ ਤੁਹਾਨੂੰ ਕੀ ਦੱਸਾਂ, ਅੰਨਾ ਕੀ ਭਾਲੇ ਦੋ ਅੱਖਾਂ, ਉਹੀ ਹਿਸਾਬ ਕਿਤਾਬ ਪੰਮੋ ਦਾ। ਉਹ ਤਾਂ ਪਹਿਲੇ ਸਹੁਰਿਆਂ ਤੋਂ ਆਈ ਵੀ ਇਸੇ ਸ਼ਰਤ ਤੇ ਸੀ ਕਿ ਮੈਂ ਆਪਣੀ ਕੁੜੀ ਲੈ ਕੇ ਪੇਕਿਆਂ ਦੇ ਨਹੀਂ ਬਹਿਣਾ, ਮੇਰਾ ਹੀਲਾ ਵਸੀਲਾ ਕਰ ਦਿਓ, ਤੇ ਅਸੀਂ ਕਰਤਾ।
ਚੰਨੀਏ, ਗੁੱਸਾ ਨਾ ਕਰੀ, ਮੈਨੂੰ ਤਾਂ ਗੱਲ ਮੂੰਹ ਤੇ ਕਹਿਣ ਦੀ ਆਦਤ ਐ। ਤੇਰੀ ਤਾਂ ਕੁੜੀ ਬਾਹਲੀ ਬੇਸ਼ਰਮ ਨਿਕਲੀ। ਹਜੇ ਪਹਿਲੇ ਘਰ ਵਾਲੇ ਨੂੰ ਮਰੇ ਨੂੰ ਟਾਈਮ ਹੀ ਕਿੰਨਾ ਕੁ ਹੋਇਆ ਸੀ ਜਿਹੜਾ ਦੂਜਾ ਵਿਆਹ ਕਰਾ ਲਿਆ।
ਦੇਖ ਭੈਣੇ, ਲੋਕਾਂ ਨੂੰ ਗੱਲਾਂ ਕਰਨੀਆਂ ਤਾਂ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਜਿਹੜੇ ਧੀ ਪੁੱਤ ਤੇ ਬੀਤਦੀ ਆ ਨਾ, ਇਹ ਉਹਨੂੰ ਹੀ ਪਤਾ ਹੁੰਦਾ। ਇਹ ਜ਼ਿੰਦਗੀ ਦੇ ਫੈਸਲੇ ਹੁੰਦੇ ਨੇ, ਲੈਣੇ ਸੌਖੇ ਨਹੀਂ ਹੁੰਦੇ। ਲੋਕਾਂ ਨੂੰ ਗੱਲਾਂ ਕਰਨੀਆਂ ਤਾਂ ਬਹੁਤ ਸੌਖੀਆਂ ਨੇ ਵੀ ਪਹਿਲਾਂ ਮਰ ਗਿਆ, ਦੂਜੇ ਥਾਂ ਤੋਰਤੀ। ਓਏ ਪਰਿਵਾਰ ਦੀਆਂ ਕੋਈ ਮਜਬੂਰੀਆਂ ਵੀ ਹੁੰਦੀਆਂ ਨੇ। ਜਿਵੇਂ ਤੂੰ ਬੋਲੀ ਆ ਨਾ, ਮੇਰੀ ਧੀ ਨੂੰ ਵੀ ਕਿੱਡੀ ਬੇਸ਼ਰਮ ਆ। ਉਹ ਭੱਜ ਕੇ ਨਹੀਂ ਗਈ, ਚੁੰਨੀ ਚੜਾ ਕੇ ਰਸਮਾਂ ਨਾਲ ਤੋਰੀ ਆ। ਤੇ ਰਿਸ਼ਤਾ ਪਤਾ ਕੌਣ ਲੈ ਕੇ ਆਇਆ? ਉਹਦੀ ਭਰਜਾਈ ਲੈ ਕੇ ਆਈ ਆ।
ਆਹੋ ਲਿਆਈ ਆ, ਹੋ ਮੈਂ ਕਿਹੜਾ ਮੁੱਕਰਦੀ ਆ? ਹੋ ਜਿਵੇਂ ਮੈਨੂੰ ਕਿਹਾ ਉਵੇਂ ਮੈਂ ਕੀਤਾ। ਹੋ ਆਪਣਾ ਘਰ ਵੀ ਤਾਂ ਮੈਂ ਦੇਖਣਾ ਹੀ ਆ।
ਹੋ ਜੇ ਕੋਈ ਮੈਂ ਹੀਲਾ ਵਸੀਲਾ ਨਾ ਕਰਦੀ ਤਾਂ ਕਹਿਣਾ ਸੀ ਵੀ ਭਰਜਾਈ ਵਸਣ ਨਹੀਂ ਦਿੰਦੀ, ਜੇ ਹੁਣ ਕਰਤਾ ਤਾਂ ਦੁਨੀਆ ਨਹੀਂ ਛੱਡਦੀ।
ਚਲੋ ਭਾਈ, ਤੁਹਾਡੇ ਘਰ ਦਾ ਮਸਲਾ ਹੈ, ਆਪੇ ਨਜਿੱਠੀ ਚੱਲੋ, ਮੈਂ ਤਾਂ ਚੱਲੀ ਆ।
ਨਾ ਬੋਲਣ ਨੂੰ ਤਾਂ ਮੈਂ ਬਹੁਤ ਕੁਝ ਬੋਲ ਸਕਦੀ ਸੀ ਉਹਦੇ ਸਾਹਮਣੇ, ਜੇ ਬੋਲ ਪੈਂਦੀ ਫਿਰ ਤੇਰੀ ਕੀ ਰਹਿ ਜਾਂਦੀ? ਮੇਰੀ ਧੀ ਨੇ ਕਦੋਂ ਕਿਹਾ ਸੀ ਵੀ ਜਾਣ ਸਾਰ ਮੇਰਾ ਹੀਲਾ ਵਸੀਲਾ ਕਰ ਦਿਓ? ਉਹ ਤੇਰਾ ਤੇ ਤੇਰੇ ਘਰ ਵਾਲੇ ਦਾ ਫੈਸਲਾ ਸੀ, ਮੇਰੀ ਧੀ ਨੇ ਤਾਂ ਕੁਝ ਨਹੀਂ ਸੀ ਕਿਹਾ।
ਉਹ ਕਹਿ ਵੀ ਨਹੀਂ ਸੀ ਕੁਛ ਸਕਦੀ, ਕਿਉਂਕਿ ਇਸ ਘਰ 'ਚ ਨਾ ਸਾਡੇ ਫੈਸਲੇ ਹੁੰਦੇ ਆਏ ਆ ਤੇ ਸਾਡੇ ਹੀ ਚੱਲਣਗੇ। ਇੱਕ ਗੱਲ ਕੰਨ ਖੋਲ ਕੇ ਸੁਣ ਲੈ ਮਾਤਾ, ਜੇ ਤੂੰ ਇਸ ਘਰ ਦੇ ਵਿੱਚ ਆਪਣੀ ਜਾਂ ਆਪਣੀ ਧੀ ਦੀ ਚਲਾਉਣ ਦੀ ਕੋਸ਼ਿਸ਼ ਕੀਤੀ ਨਾ, ਤੇਰੇ ਪੁੱਤ ਦਾ ਘਰ ਖਿਲਰਨ ਨੂੰ ਨਾ ਇੱਕ ਮਿੰਟ ਨਹੀਂ ਲੱਗਣਾ। ਤੇ ਜੇ ਨਹੀਂ ਯਕੀਨ ਤਾਂ ਇੱਕ ਵਾਰੀ ਕਿਸੇ ਦੇ ਸਾਹਮਣੇ ਬੋਲ ਕੇ ਦੇਖ ਲਈ। ਉਹ ਤਾਂ ਪਹਿਲੇ ਸਹੁਰਿਆਂ ਤੋਂ ਆਈ ਵੀ ਇਸੇ ਸ਼ਰਤ ਤੇ ਸੀ ਕਿ ਮੈਂ ਆਪਣੀ ਕੁੜੀ ਲੈ ਕੇ ਪੇਕਿਆਂ ਦੇ ਨਹੀਂ ਬਹਿਣਾ, ਮੇਰਾ ਹੀਲਾ ਵਸੀਲਾ ਕਰ ਦਿਓ, ਤੇ ਅਸੀਂ ਕਰਤਾ। ਜੇ ਤੂੰ ਇਸ ਘਰ ਦੇ ਵਿੱਚ ਆਪਣੀ ਜਾਂ ਆਪਣੀ ਧੀ ਦੀ ਚਲਾਉਣ ਦੀ ਕੋਸ਼ਿਸ਼ ਕੀਤੀ ਨਾ, ਤੇਰੇ ਪੁੱਤ ਦਾ ਘਰ ਖਿਲਰਨ ਨੂੰ ਨਾ ਇੱਕ ਮਿੰਟ ਨਹੀਂ ਲੱਗਣਾ। ਪਰ ਜਿਵੇਂ ਮੈਨੂੰ ਕਿਹਾ ਉਵੇਂ ਮੈਂ ਕੀਤਾ। ਹੋ ਆਪਣਾ ਘਰ ਵੀ ਤਾਂ ਮੈਂ ਦੇਖਣਾ ਹੀ ਹੈ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਸਿਰਫ ਵੀਰਾ ਚਾਹੀਦਾ, ਨਾ ਮੈਨੂੰ ਨਵੀਂ ਭੈਣ ਚਾਹੀਦੀ, ਨਾ ਮੈਨੂੰ ਨਵੀਂ ਮਾਂ ਚਾਹੀਦੀ ਆ। ਮੇਰੀ ਤਾਂ ਜ਼ਿੰਦਗੀ ਹੀ ਖਰਾਬ ਕਰਕੇ ਰੱਖਤੀ, ਜੋ ਮੈਨੂੰ ਚਾਹੀਦਾ ਸੀ ਅੱਜ ਤੱਕ ਮਿਲਿਆ ਹੀ ਨਹੀਂ।
ਨਾ ਨਾ ਪੁੱਤ, ਇੰਨਾ ਗੁੱਸਾ ਨਹੀਂ ਕਰੀਦਾ, ਐਂ ਚੀਜ਼ਾਂ ਕਦੋਂ ਸਿੱਟੀ ਜਾਂਦੀ ਆ? ਕੀ ਹੋਇਆ ਮੇਰੇ ਪੁੱਤ ਨੂੰ?
ਹਾਂ, ਜਿਵੇਂ ਤਾਂ ਤੁਹਾਨੂੰ ਪਤਾ ਹੀ ਨਹੀਂਗਾ। ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਜਾਓ ਇੱਥੋਂ, ਕੱਟੀ ਆ ਮੈਂ।
ਉਰੇ ਆ, ਉਰੇ ਆ, ਮੇਰੀ ਗੱਲ ਸੁਣ ਪੁੱਤ। ਤੂੰ ਹੀ ਤਾਂ ਕਹਿੰਦੀ ਸੀ ਮੈਨੂੰ ਮੰਮੀ ਦਾ ਪਿਆਰ ਚਾਹੀਦਾ ਨਾ, ਹੁਣ ਤੈਨੂੰ ਮੰਮੀ ਦਾ ਪਿਆਰ ਨਹੀਂ ਚਾਹੀਦਾ? ਮੰਮੀ ਨਹੀਂ ਚਾਹੀਦੀ ਹੁਣ ਤੈਨੂੰ?
ਮੈਂ ਤਾਂ ਵੀਰਾ ਵੀ ਮੰਗਿਆ ਸੀ, ਉਹ ਕਿੱਥੇ ਆ, ਦੱਸੋ ਮੈਨੂੰ।
ਲੈ ਦੱਸ, ਉਹ ਵੀਰਾ ਹੈਗਾ ਤਾਂ ਹੈ ਤੇਰਾ ਸਾਹਿਬ, ਉਹਦੇ ਨਾਲ ਖੇਡਿਆ ਕਰ ਤੂੰ।
ਡੈਡੀ ਜੀ, ਇਹੀ ਗੱਲ ਤਾਂ ਇਹਨੂੰ ਮੈਂ ਸਮਝਾ ਰਿਹਾ, ਪਰ ਇਹ ਸਮਝ ਹੀ ਨਹੀਂ ਰਹੀ।
ਕਿਵੇਂ ਸਮਝਾ ਡੈਡੀ? ਚਾਚੀ ਮੈਨੂੰ ਖੇਡਣ ਦਿੰਦੀ ਆ? ਜਦ ਵੀ ਮੈਂ ਉਹਦੇ ਕੋਲ ਜਾਂਦੀ ਆ ਨਾ, ਤਦ ਹੀ ਮੈਨੂੰ ਭਜਾ ਦਿੰਦੇ ਆ।
ਹਾਏ ਓ ਰੱਬਾ, ਕਿੰਨੀ ਝੂਠੀ ਆ ਤੂੰ! ਤੂੰ ਤਾਂ ਮੇਰੇ ਮੂੰਹ ਤੇ ਹੀ ਮੁੱਕਰੀ ਜਾਨੀ ਆ। ਨਾ ਮੈਂ ਤੈਨੂੰ ਕਦੋਂ ਭਜਾ ਦਿੰਨੀ ਆ?
ਪਰਸੋਂ ਦੀ ਗੱਲ ਆ ਚਾਚੀ, ਜਦ ਮੈਂ ਖੇਡਣ ਆਈ ਸੀਗੀ ਨਾ, ਤੁਸੀਂ ਮੈਨੂੰ ਬਾਂਹ ਤੋਂ ਫੜ ਕੇ ਬਾਹਰ ਕੱਢਿਆ ਸੀ ਤੇ ਕਿਹਾ ਸੀਗਾ ਜੇ ਹੁਣ ਕਮਰੇ ਚ ਆਈ ਨਾ ਤੈਨੂੰ ਮੈਂ ਕੁੱਟੂੰਗੀ।
ਕਿਰਨ ਪੁੱਤ, ਉਹ ਇਹ ਤਾਂ ਗਲਤ ਗੱਲ ਆ। ਉਹ ਆਪਾਂ ਸਾਰਾ ਪਰਿਵਾਰ ਆ ਤੇ ਬੱਚੇ ਵੀ ਪਰਿਵਾਰ ਦਾ ਹਿੱਸਾ ਹੀ ਨੇ। ਤੂੰ ਕਿਉਂ ਨਹੀਂ ਖੇਡਣ ਦਿੰਦੀ ਬੱਚਿਆਂ ਨੂੰ?
ਲੈ, ਜਦ ਮੈਂ ਤੁਹਾਨੂੰ ਕਹੀ ਜਾਨੀ ਆ ਵੀ ਮੈਂ ਤਾਂ ਇਹਨੂੰ ਕਦੇ ਰੋਕਿਆ ਨਹੀਂ, ਟੋਕਿਆ ਨਹੀਂ, ਤੁਹਾਨੂੰ ਮੇਰੇ ਨਾਲੋਂ ਵੱਧ ਇਹਦੇ ਤੇ ਯਕੀਨ ਹੋ ਗਿਆ।
ਗੱਲ ਯਕੀਨ ਦੀ ਨਹੀਂ ਕਿਰਨ ਭੈਣੇ, ਗੱਲ ਤਾਂ
ਤੁਸੀਂ ਤਾਂ ਜੇਠ ਜੀ ਚੁੱਪ ਹੀ ਰਹੋ। ਉਹ ਤੁਹਾਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਵੀ ਹੁਣ ਤੱਕ ਇਹਨੂੰ ਮੈਂ ਸਾਂਭਦੀ ਆਈ ਆ। ਤੇ ਰਹੀ ਗੱਲ ਤੇਰੀ, ਅੱਗੇ ਤਾਂ ਤੈਨੂੰ ਮੈਂ ਆਪਦੇ ਪੁੱਤ ਨਾਲ ਖੇਡਣ ਦੇ ਦਿੰਦੀ ਸੀ, ਪਰ ਅੱਗੇ ਤੋਂ ਇਹਦੇ ਨਾਲ ਖੇਡਣ ਨਾਲੋਂ ਦੂਰ ਤੈਨੂੰ ਇਹਦੇ ਵੱਲ ਝਾਕਣ ਵੀ ਨਹੀਂ ਦਿੰਦੀ।
ਉਹ ਪੁੱਤ, ਆ ਕੀ ਕਹੀ ਜਾਨੀ ਆ ਤੂੰ? ਇਹ ਤਾਂ ਹੁਣ ਭੋਰਾ ਪਰ ਨਿਆਣੀ ਨਾਲ ਜਿੱਦਾਂ ਕਰ ਰਹੀ ਆ ਤੂੰ।
ਜਿੱਦਾਂ ਨਹੀਂ ਡੈਡੀ ਜੀ, ਜੇ ਮੈਂ ਇਹਨੂੰ ਕਿਸੇ ਗੱਲ ਤੇ ਟੋਕਦੀ ਆ ਨਾ ਤਾਂ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਉਹ ਤੁਸੀਂ ਇੰਨੀ ਗੱਲ ਕਿਵੇਂ ਭੁੱਲ ਗਏ ਕਿ ਇਹਨੂੰ ਹੁਣ ਤੱਕ ਮਾਂ ਬਣ ਕੇ ਮੈਂ ਹੀ ਸਾਂਭਿਆ?
ਕਿਰਨ ਭੈਣੇ, ਮੈਂ ਕਿਹੜਾ ਇਸ ਗੱਲ ਤੋਂ ਮੁੱਕਰਦਾ ਪਿਆ, ਬਲਕਿ ਮੈਂ ਤਾਂ ਤੇਰਾ ਸਾਰੀ ਜ਼ਿੰਦਗੀ ਇਸ ਗੱਲ ਦਾ ਅਹਿਸਾਨਮੰਦ ਰਹੂੰਗਾ ਕਿ ਤੁਸੀਂ ਔਖੇ ਵੇਲੇ ਮੇਰਾ ਸਾਥ ਦਿੱਤਾ ਤੇ ਮੇਰੀ ਧੀ ਨੂੰ ਇੱਕ ਮਾਂ ਦਾ ਪਿਆਰ ਦਿੱਤਾ।
ਉਹ ਹੁਣ ਤੱਕ ਹੀ ਮੈਂ ਸਾਥ ਦਿੱਤਾ ਸੀ, ਆ ਹੁਣ ਨਹੀਂ ਮੈਂ ਦਿੰਦੀ ਹੈਗੀ। ਆ ਤੁਹਾਡੇ ਘਰ ਦਾ ਹੀਲਾ ਵਸੀਲਾ ਮੈਂ ਕਰਤਾ, ਲਿਆਂਦੀ ਤੁਹਾਡੀ ਜਨਾਨੀ, ਆਪੇ ਸਾਂਭੂ ਇਹਨੂੰ।
ਓ ਚਾਚੀ, ਕਿਹਨੂੰ ਬੇਵਕੂਫ ਬਣਾਉਣੀ ਪਈ ਆ? ਕਦੇ ਨਹੀਂ ਪਿਆਰ ਕੀਤਾ ਤੂੰ ਮੈਨੂੰ, ਆ ਦਿੰਦਾ ਹੀ ਪਿਆ ਤੇਰੇ ਸਾਰਿਆਂ ਨੂੰ ਪਿਆਰ।
ਚੱਲ ਕੋਈ ਨਹੀਂ, ਮੇਰਾ ਪਿਆਰ ਤਾਂ ਤੈਨੂੰ ਦਿਖਿਆ ਨਹੀਂ, ਹੁਣ ਤੇਰੀ ਨਵੀਂ ਮਾਂ ਦਾ ਪਿਆਰ ਦੇਖਾਂਗੇ ਕਿੰਨੀਆਂ ਕਿ ਤੈਨੂੰ ਜੱਫੀਆਂ ਪਾਉਂਦੀ ਆ। ਨਾਲੇ ਮੈਨੂੰ ਬੋਲਣ ਤੋਂ ਪਹਿਲਾਂ ਨਾ ਆਹ ਆਪਦੇ ਪਿਓ ਨੂੰ ਬੋਲ। ਤੂੰ ਤਾਂ ਹੋਰ ਵੀ ਬਹੁਤ ਕੁਝ ਮੰਗਦੀ ਸੀ, ਤੂੰ ਤਾਂ ਕਹਿੰਦੀ ਸੀ ਮੈਨੂੰ ਭਰਾ ਲਿਆ ਕੇ ਦਿਓ, ਆ ਲਿਆ ਕੇ ਖੜੀ ਕਰਤੀ ਨਾ ਭੈਣ ਤੇਰੇ ਮੂਹਰੇ। ਤੇਰੇ ਪਿਓ ਨੇ ਵੀ ਤਾਂ ਆਪਦਾ ਹੀ ਸੋਚਿਆ, ਤੇਰਾ ਨਹੀਂ।
ਤੇ ਫਿਰ ਭੈਣਾਂ ਕਿਹੜੀਆਂ ਮਾੜੀਆਂ ਹੁੰਦੀਆਂ ਨੇ? ਦੀਦੀ, ਅਸੀਂ ਰਲ ਮਿਲ ਕੇ ਰਿਹਾ ਕਰਾਂਗੇ। ਦੀਦੀ, ਤੁਸੀਂ ਗੁੱਸਾ ਨਾ ਕਰੋ, ਜੇ ਚਾਚੀ ਤੁਹਾਨੂੰ ਸਾਹਿਬ ਦੇ ਨਾਲ ਨਹੀਂ ਖੇਡਣ ਦਿੰਦੇ ਨਾ, ਤੁਸੀਂ ਮੇਰੇ ਨਾਲ ਖੇਡ ਲਿਆ ਕਰੋ।
ਤੇਰੇ ਨਾਲ ਖੇਡਾਂ? ਕਦੇ ਵੀ ਨਹੀਂ। ਅੱਗੇ ਤੋਂ ਨਾ ਮੈਨੂੰ ਦੀਦੀ ਨਾ ਕਹੀਂ, ਤੂੰ ਮੇਰੀ ਭੈਣ ਨਹੀਂ ਹੋ ਸਕਦੀ। ਤੇ ਪਾਪਾ, ਤੁਸੀਂ ਨਾ ਬਹੁਤ ਵੱਡੀ ਗਲਤੀ ਕੀਤੀ ਆ ਇਹਨੂੰ ਘਰ ਲਿਆ ਕੇ।
ਬੱਲੇ, ਨਜ਼ਾਰਾ ਆ ਗਿਆ ਆਹ ਸੀਨ ਦੇਖ ਕੇ ਤਾਂ। ਹੁਣ ਮੈਂ ਤਾਂ ਆਪ ਚਾਹੁੰਦੀ ਸੀ ਵੀ ਇਹਨਾਂ ਦੋਨਾਂ ਦੀ ਬਣੇ ਨਾ, ਕਿਉਂਕਿ ਜੇ ਇਹਨਾਂ ਦੋਨਾਂ ਦੀ ਬਣ ਗਈ ਤਾਂ ਮੇਰੇ ਮੁੰਡੇ ਦਾ ਕੀ ਬਣੂ?